ਅੱਛਾ ਫੇਰ ਠੀਕ ਆ। ਆ ਵੀ ਢਾਈ ਸਾਨੂੰ ਦਵਾ ਦਾ ਟੈਨਸ਼ਨ ਜ਼ਿਆਦਾ ਆ, ਮੈਂ ਕਿਹਾ ਪਹੁੰਚੇ ਨਹੀਂ ਮੱਥਾ ਟੇਕਣ। ਭਾਈ ਕਹਿੰਦੇ ਦਿਸੇ ਨਹੀਂ ਕਰਕੇ ਚਲਾ ਗਿਆ ਹੋਵੇ। ਕਦੋਂ
ਲਓ ਸੰਗਤ ਜੀ, ਤੁਹਾਨੂੰ ਹੁਣ ਬਿਹਾਰ ਦੀਆਂ ਰੌਣਕਾਂ ਦਿਖਾਵਾਂਗੇ। ਆਹ ਸੰਗਤ ਜਿਹੜੀ ਹੈ ਜਲੰਧਰ ਤੋਂ ਚੱਲ ਕੇ ਤਖਤ ਸ੍ਰੀ ਪਟਨਾ ਸਾਹਿਬ ਦੇ ਦਰਸ਼ਨਾਂ ਲਈ ਆਈ ਹੈ। ਸੋ ਤੁਹਾਨੂੰ ਹੁਣ ਇਹ ਦੇਖੀਏ
ਚੱਲ ਭਈਆ, ਚੱਲ ਭਈਆ।
ਬਿਹਾਰ ਕੇ ਮੁਜ਼ੱਫਰਪੁਰਾ ਇੱਧਰ ਤੇ ਪਟਨਾ ਇੱਧਰ। ਆਹ ਦੇਖੋ ਤੁਸੀਂ, ਅਸੀਂ ਹੁਣ ਸੱਜੇ ਪਾਸੇ ਨੂੰ ਜਾਣਾ ਪਟਨਾ। ਇੱਥੋਂ ਪਟਨਾ ਸਾਹਿਬ ਹਾਜੀਪੁਰ ਤੋਂ ਇੱਕੀ ਕਿਲੋਮੀਟਰ ਦੀ ਦੂਰੀ ਤੇ ਹੈ। ਉਹ ਕਹਿੰਦੇ ਨਾ ਸਾਡਾ ਚੱਲਦਾ ਏ ਜ਼ੋਰ, ਅਸੀਂ ਤਾਂ ਕਰਦੇ, ਇੱਥੇ ਧੱਕਾ ਹੀ ਚੱਲਦਾ ਬਾਈ। ਸਿੱਧੂ ਮੂਸੇ ਵਾਲਾ ਧੱਕਾ ਇੱਥੇ ਚੱਲਦਾ। ਆਹ ਦੇਖੋ ਤੁਸੀਂ। ਆਓ ਜੀ, ਹੁਣ ਅਸੀਂ ਪਟਨੇ ਤੇ ਪਟਨਾ ਸਾਹਿਬ ਦੇ ਰੋਡ ਤੇ ਪੈ ਗਏ ਆ। ਸੋ ਇੱਥੋਂ ਲਗਭਗ ਇੱਕੀ ਕਿਲੋਮੀਟਰ ਦਾ ਰਸਤਾ ਹੈਗਾ ਪਟਨਾ ਸਾਹਿਬ ਦਾ। ਸੋ ਅਸੀਂ ਜਲੰਧਰ ਤੋਂ, ਪੰਜਾਬ ਤੋਂ ਚੱਲ ਕੇ ਹਾਜੀਪੁਰ ਪਟਨਾ ਪਹੁੰਚਿਆ। ਹੁਣ ਤਖਤ ਸ੍ਰੀ ਪਟਨਾ ਸਾਹਿਬ ਦੇ ਦਰਸ਼ਨਾਂ ਦੇ ਲਈ ਅਸੀਂ ਸੰਗਤ ਬੱਸ 'ਚ ਸਵਾਰ ਹੋ ਕੇ ਜਾ ਰਹੇ ਹਾਂ। ਸੋ ਅਗਲੇ ਜਿਹੜੇ ਦਰਸ਼ਨ ਹੈ ਤੁਹਾਨੂੰ ਤਖਤ ਸ੍ਰੀ ਪਟਨਾ ਸਾਹਿਬ ਤੋਂ ਕਰਾਵਾਂਗੇ, ਸੋ ਬਣੇ ਰਹੋ ਚੈਨਲ ਦੇ ਨਾਲ।